ਅੱਜ ਅਸੀਂ ਬਣਾਵਾਂਗੇ ਨਿਊਟਰੀ ਕੁਲਚੇ ਦੀ ਬਹੁਤ ਹੀ ਸਪੈਸ਼ਲ ਵਾਲੀ ਤੇ ਸੀਕ੍ਰੇਟ ਰੈਸਪੀ। ਇਸ ਨੂੰ ਅਸੀਂ ਬਿਲਕੁਲ ਪੰਜਾਬੀ ਸਟਾਈਲ ਨਾਲ ਬਣਾਵਾਂਗੇ, ਜਿਸ ਤਰ੍ਹਾਂ ਕਿ ਅੰਮ੍ਰਿਤਸਰ ਵਿੱਚ ਸਟਰੀਟ ਸਟਾਈਲ ਇਹਨੂੰ ਸਰਵ ਕੀਤਾ ਜਾਂਦਾ ਹੈ। ਡਬਲ ਤੜਕਾ ਲਗਾ ਕੇ ਇਹਨੂੰ ਉਸੇ ਟਾਈਮ ਥੋੜਾ ਜਿਹਾ ਸਬਜ਼ੀਆਂ ਦੇ ਨਾਲ ਕਰੰਚੀ ਸਰਵ ਕੀਤਾ ਜਾਂਦਾ ਹੈ। ਅਸੀਂ ਬਿਲਕੁਲ ਉਸੇ ਤਰ੍ਹਾਂ ਇਹਨੂੰ ਸਰਵ ਕਰਾਂਗੇ ਤੇ ਬਹੁਤ ਹੀ ਟੇਸਟੀ ਰੈਸਪੀ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੁੰਦੀ ਹੈ, ਕਿਉਂਕਿ ਸੋਇਆ ਦੇ ਨਾਲ ਬਣੀ ਹੁੰਦੀ ਹੈ। ਤੇ ਰੈਸਪੀ ਨੂੰ ਤੁਸੀਂ ਜ਼ਰੂਰ ਤੋਂ ਟਰਾਈ ਕਰਨਾ, ਬਹੁਤ ਹੀ ਟੇਸਟੀ ਰੈਸਪੀ ਹੈ। ਤੁਸੀਂ ਇਸ ਨੂੰ ਕੁਲਚੇ ਦੇ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਪਾਓ ਦੇ ਨਾਲ ਜਾਂ ਪਰੌਂਠੇ ਦੇ ਨਾਲ ਵੀ ਸਰਵ ਕਰ ਸਕਦੇ ਹੋ। ਬਹੁਤ ਹੀ ਟੇਸਟੀ ਰੈਸਪੀ, ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਜੋੜਾ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਪੰਜਾਬੀ ਸਟਾਈਲ ਨਿਊਟਰੀ ਬਣਾਉਣ ਦੀ ਰੈਸਪੀ ਅਸੀਂ ਸ਼ੁਰੂ ਕਰਦੇ ਹਾਂ। ਤੇ ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਜੋ ਮੋਟੀ ਵਾਲੀ ਨਿਊਟਰੀ ਹੈ, ਸੋਇਆ ਚੰਕਸ, ਉਹ ਲਏ ਨੇ, ਡੇਢ ਸੌ ਗ੍ਰਾਮ ਆਪਾਂ ਲੈਣੇ ਨੇ। ਤੇ ਉਸ ਤੋਂ ਬਾਅਦ ਅਸੀਂ ਜੋ ਕੀਮਾ ਵਾਲੀ ਨਿਊਟਰੀ ਹੈ, ਇਸ ਤਰ੍ਹਾਂ ਦੀ ਸੋਇਆ ਗ੍ਰੈਨੂਅਲਸ ਨੇ ਤੇ ਕ੍ਰਸ਼ ਕੀਤੇ ਹੋਏ, ਉਹ ਸੌ ਗ੍ਰਾਮ ਲੈਣੇ ਨੇ। ਤੇ ਇੰਨਾ ਅਸੀਂ ਜੋ ਦੋਨੇ ਨਿਊਟਰੀਆਂ ਨੇ, ਸੋਇਆ ਦੋਨੇ ਤਰ੍ਹਾਂ ਦੀ, ਮੋਟੀ ਔਰ ਕੀਮਾ ਵਾਲੀ, ਇਹਨਾਂ ਨੂੰ ਅਸੀਂ ਉਬਾਲ ਲਵਾਂਗੇ। ਸੌਖੇ ਤਰੀਕੇ ਨਾਲ ਉਬਾਲਣ ਲਈ ਮੈਂ ਇਹਨਾਂ ਨੂੰ ਕੁੱਕਰ ਵਿੱਚ ਉਬਾਲ ਰਹੀ ਹਾਂ। ਕੁੱਕਰ ਵਿੱਚ ਅਸੀਂ ਕਾਫੀ ਸਾਰਾ ਪਾਣੀ ਪਾ ਲੈਣਾ ਹੈ ਖੁੱਲਾ, ਤਾਂ ਜੋ ਨਿਊਟਰੀ ਹੈ ਚੰਗੀ ਤਰ੍ਹਾਂ ਖੁੱਲੇ ਪਾਣੀ ਵਿੱਚ ਉਬਲ ਜਾਏ। ਤੇ ਆਪਾਂ ਮੋਟੀ ਵਾਲੀ ਨਿਊਟਰੀ ਵੀ ਪਾ ਦੇਣੀ ਹੈ ਔਰ ਕੀਮਾ ਵਾਲੀ ਵੀ। ਤੇ ਥੋੜਾ ਜਿਹਾ ਆਪਾਂ 'ਚ ਨਮਕ ਪਾਣਾ ਹੈ, ਅੱਧਾ ਛੋਟਾ ਚਮਚ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤੇ ਅੱਧਾ ਹੀ ਛੋਟਾ ਚਮਚ ਲਾਲ ਮਿਰਚ ਦਾ ਪਾਊਡਰ ਪਾਵਾਂਗੇ ਤੇ ਇੱਕ ਚੌਥਾਈ ਛੋਟਾ ਚਮਚ ਹਲਦੀ ਦਾ ਪਾਊਡਰ ਪਾਵਾਂਗੇ। ਇੱਕ ਚਮਚ ਭਰ ਕੇ ਆਪਾਂ ਇਹਦੇ ਵਿੱਚ ਜੋ ਤੇਲ ਹੈ ਉਹ ਪਾ ਦੇਣਾ, ਕੋਈ ਵਾਲਾ ਵੀ ਤੇਲ ਪਾ ਸਕਦੇ ਹੋ। ਤੇ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਦੀ ਮਿਕਸ ਕਰ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੁੱਕਰ ਦੇ ਵਿੱਚ ਢੱਕਣ ਲਗਾ ਕੇ ਨਾ ਇੱਕ ਵਿਸਲ ਕਰਾ ਦੇਣੀ ਹੈ। ਇਸ ਤਰ੍ਹਾਂ ਨਾਲ ਜੋ ਨਿਊਟਰੀ ਹੈ ਕਾਫੀ ਸੌਫਟ ਹੋ ਜਾਏਗੀ ਔਰ ਜਲਦੀ ਵੀ ਬੋਇਲ ਹੋ ਜਾਏਗੀ। ਤੁਸੀਂ ਚਾਹੋ ਤਾਂ ਇਹਨੂੰ ਖੁੱਲੇ ਵਿੱਚ ਪੈਨ ਵਿੱਚ ਵੀ ਬੋਇਲ ਕਰ ਸਕਦੇ ਹੋ। ਮੈਂ ਕੁੱਕਰ ਵਿੱਚ ਇਹਨੂੰ ਇਸ ਤਰ੍ਹਾਂ ਇੱਕ ਵਿਸਲ ਕਰਾ ਲਈ ਹੈ ਤੇ ਸਾਡੀ ਜੋ ਨਿਊਟਰੀ ਹੈ, ਤੁਸੀਂ ਦੇਖ ਸਕਦੇ ਹੋ, ਪਰਫੈਕਟਲੀ ਕੁੱਕ ਹੋ ਗਈ ਹੈ, ਬਹੁਤ ਚੰਗੀ ਤਰ੍ਹਾਂ ਸੌਫਟ ਹੋ ਗਈ ਹੈ। ਹੁਣ ਅਸੀਂ ਕੀ ਕਰਨਾ ਹੈ ਕਿ ਇਹਨੂੰ ਡਰੇਨ ਕਰ ਲੈਣਾ। ਮੈਂ ਇੱਕ ਛੰਨਣੀ ਲਈ ਹੈ, ਉਹਦੇ ਵਿੱਚ ਆਪਾਂ ਸਾਰੀ ਨਿਊਟਰੀ ਪਾ ਕੇ ਉਹਦਾ ਜੋ ਪਾਣੀ ਹੈ ਨਾ, ਉਹਨੂੰ ਬਿਲਕੁਲ ਨਹੀਂ ਅਸੀਂ ਯੂਜ਼ ਕਰਨਾ, ਕਿਉਂਕਿ ਨਾ ਉਹਦੇ ਵਿੱਚ ਇੱਕ ਸਮੈਲ ਹੁੰਦੀ ਹੈ ਨਿਊਟਰੀ ਵਿੱਚ ਤੇ ਉਹ ਸਾਰੀ ਨਿਕਲ ਜਾਏਗੀ ਪਾਣੀ ਦੇ ਵਿੱਚ। ਇਹਨੂੰ ਆਪੇ ਚੰਗੀ ਤਰ੍ਹਾਂ ਦਬਾ ਕੇ ਨਾ ਬਿਲਕੁਲ ਚੰਗੀ ਤਰ੍ਹਾਂ ਸੁੱਕਾ ਕਰ ਲੈਣਾ। ਉਸ ਤੋਂ ਬਾਅਦ ਮੈਂ ਤਿੰਨ ਪਿਆਜ਼ ਲਏ ਨੇ, ਮਸਾਲਾ ਬਣਾਵਾਂਗੇ ਨਾ ਉਹਦੇ ਲਈ ਤਿੰਨ ਪਿਆਜ਼ ਲਏ ਨੇ ਤੇ ਉਹਨਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਨਾ ਬਿਲਕੁਲ ਛੋਟਾ ਛੋਟਾ ਕੱਟ ਲੈਣਾ, ਚੌਪ ਕਰ ਲੈਣਾ ਹੈ। ਤੇ ਮੈਂ ਇਹਨੂੰ ਇਸੇ ਤਰ੍ਹਾਂ ਚੌਪਿੰਗ ਬੋਰਡ ਦੇ ਉੱਤੇ ਨਾ ਬਿਲਕੁਲ ਛੋਟਾ ਛੋਟਾ, ਤੁਸੀਂ ਦੇਖ ਸਕਦੇ ਹੋ, ਬਾਰੀਕ ਚੌਪ ਕਰ ਲਿਆ, ਕਿਉਂਕਿ ਅਸੀਂ ਚੌਪ ਵਾਲਾ ਮਸਾਲਾ ਬਣਾਉਣਾ ਹੈ ਨਾ, ਕੱਟਿਆ ਪੇਸਟ ਨਹੀਂ ਬਣਾਉਣੀ ਹੈ। ਇਸ ਤਰ੍ਹਾਂ ਮੋਟਾ ਮੋਟਾ ਹੀ ਆਪਾਂ ਇਹਦੇ ਵਿੱਚ ਮਸਾਲਾ ਰੱਖਾਂਗੇ, ਇਸ ਲਈ ਪਿਆਜ਼ ਆਪਾਂ ਛੋਟੇ ਛੋਟੇ ਕੱਟ ਕੇ ਰੱਖ ਲਏ ਨੇ ਤਿੰਨ ਪਿਆਜ਼। ਇੱਕ ਚੌਥਾਈ ਕੱਪ ਤਕਰੀਬਨ ਆਪਾਂ ਇਹਦੇ ਵਿੱਚ ਤੇਲ ਪਾ ਦੇਣਾ, ਕੋਈ ਵਾਲਾ ਵੀ ਤੇਲ ਪਾ ਸਕਦੇ ਹੋ। ਉਸ ਤੋਂ ਬਾਅਦ ਦੋ ਵੱਡੇ ਚਮਚ ਭਰ ਕੇ ਜੋ ਦੇਸੀ ਘੀ ਹੈ ਆਪਾਂ ਇਹਦੇ ਵਿੱਚ ਪਾਵਾਂਗੇ, ਕਲੈਰੀਫਾਈਡ ਬਟਰ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਭਰ ਕੇ ਜੀਰੇ ਦਾ ਪਾਵਾਂਗੇ, ਸਾਬੁਤ ਵਾਲਾ ਜੀਰਾ। ਇਹਨੂੰ ਥੋੜ੍ਹਾ ਜਿਹਾ ਤੜਕ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਜੋ ਆਪਾਂ ਪਿਆਜ਼ ਕੱਟ ਕੇ ਰੱਖੇ ਹੋਏ ਸੀ ਨਾ, ਬਿਲਕੁਲ ਛੋਟੇ ਛੋਟੇ ਤਿੰਨ ਪਿਆਜ਼, ਉਹ ਆਪਾਂ ਪਾ ਕੇ ਤੇ ਉਹਨਾਂ ਨੂੰ ਭੁੰਨ ਲਵਾਂਗੇ। ਨਿਊਟਰੀ ਦੇ ਵਿੱਚ ਜੋ ਤੇਲ ਆ ਜਾਂ ਘੀ ਪਾਉਣ ਦੀ ਬਿਲਕੁਲ ਵੀ ਕੰਜੂਸੀ ਨਹੀਂ ਕਰਨੀ। ਨਿਊਟਰੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਜਾਂ ਘੀ ਵੱਧ ਪੈਂਦਾ ਹੀ ਹੈ, ਇਸ ਲਈ ਅਸੀਂ ਆਪਾਂ ਪਹਿਲਾਂ ਉਹਦੇ ਵਿੱਚ ਥੋੜ੍ਹਾ ਜਿਹਾ ਆਇਲ ਪਾ ਲਿਆ ਸੀ, ਉਸ ਤੋਂ ਬਾਅਦ ਦੋ ਵੱਡੇ ਚਮਚ ਆਪਾਂ ਘੀ ਪਾ ਲਿਆ। ਤਿੰਨ ਹਰੀ ਮਿਰਚਾਂ ਲਈਆਂ ਨੇ ਤੇ ਇਹਨਾਂ ਮਿਰਚਾਂ ਨੂੰ ਵੀ ਆਪਾਂ ਬਿਲਕੁਲ ਬਾਰੀਕ ਬਰੀਕ ਚੌਪ ਕਰ ਲੈਣਾ, ਬਿਲਕੁਲ ਛੋਟਾ ਛੋਟਾ। ਮੈਂ ਤੇ ਦੇਖ ਸਕਦੇ ਹੋ, ਇਹਦੇ ਵਿੱਚ ਇੱਕ ਪਹਿਲਾਂ ਇੱਕ ਕੱਟ ਲਗਾ ਲਿਆ, ਚੀਰਾ ਲਗਾ ਲਿਆ। ਹੁਣ ਇਹਨੂੰ ਬਿਲਕੁਲ ਬਾਰੀਕ ਬਰੀਕ ਅਸੀਂ ਛੋਟਾ ਛੋਟਾ ਮਿਰਚਾਂ ਨੂੰ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਚੌਪਰ ਵਿੱਚ ਇਹਨਾਂ ਨੂੰ ਚੌਪ ਵੀ ਕਰ ਸਕਦੇ ਹੋ। ਮਿਰਚਾਂ ਨੂੰ ਥੋੜ੍ਹਾ ਮੋਟਾ ਮੋਟਾ ਹੀ ਰੱਖਣਾ ਹੈ। ਤੇ ਇਸੇ ਤਰ੍ਹਾਂ ਜੋ ਸਾਡੀਆਂ ਮਿਰਚਾਂ ਨੇ ਕੱਟ ਲਈਆਂ ਨੇ, ਹੁਣ ਮੈਂ ਪੰਜ ਟਮਾਟਰ ਲਏ ਨੇ ਇਸ ਤਰ੍ਹਾਂ ਦੇ ਮੀਡੀਅਮ ਸਾਈਜ਼ ਦੇ, ਤੇ ਉਹਨਾਂ ਦੀ ਆਪਾਂ ਟੋਮੈਟੋ ਦੀ ਪਿਊਰੀ ਬਣਾ ਲੈਣੀ ਆ, ਜਾਂ ਤੁਸੀਂ ਉਹਨੂੰ ਵੀ ਗ੍ਰੇਟ ਵੀ ਕਰ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ ਲਹਿਸੁਨ ਲਿਆ ਹੈ ਤੇ ਇੱਕ ਅਦਰਕ ਦਾ ਛੋਟਾ ਜਿਹਾ ਪੀਸ ਲਿਆ ਹੈ। ਇਹਨੂੰ ਵੀ ਤੁਸੀਂ ਚਾਹੋ ਤਾਂ ਪੇਸਟ ਬਣਾ ਸਕਦੇ ਹੋ ਜਾਂ ਇਹਨੂੰ ਕੁੱਟ ਸਕਦੇ ਹੋ। ਮੈਂ ਇਹਨੂੰ ਦੋਨਾਂ ਨੂੰ, ਅਦਰਕ ਤੇ ਲਸਣ ਨੂੰ ਕੁੱਟ ਕੇ ਇਸ ਤਰ੍ਹਾਂ ਰੱਖ ਲਿਆ ਹੈ ਮੋਟਾ ਮੋਟਾ। ਤੇ ਹੁਣ ਜੋ ਸਾਡੇ ਪਿਆਜ਼ ਨੇ ਇੱਕ ਪਾਸੇ ਭੁੱਜ ਰਹੇ ਸੀ ਤੇ ਉਹ ਲਾਈਟ ਬਰਾਊਨ ਕਲਰ 'ਚ ਤੁਸੀਂ ਦੇਖ ਸਕਦੇ ਨੇ ਭੁੱਜ ਗਏ ਨੇ। ਆਪਾਂ ਨੂੰ ਬਸ ਹੋਰ ਜ਼ਿਆਦਾ ਨਹੀਂ ਪਕਾਉਣਾ। ਹੁਣ ਜਦੋਂ ਪਿਆਜ਼ ਭੁੱਜ ਗਏ ਨੇ, ਆਪਾਂ ਜਿਹੜੀਆਂ ਹਰੀ ਮਿਰਚਾਂ ਤਿੰਨ ਕੱਟ ਕੇ ਰੱਖੀਆਂ ਸੀ ਨਾ, ਉਹ ਇਹਦੇ ਵਿੱਚ ਪਾ ਦੇਵਾਂਗੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਪਕਾਵਾਂਗੇ ਸਿਰਫ ਇੱਕ ਸੈਕਿੰਡ ਦੇ ਲਈ, ਤਾਂ ਜੋ ਉਹਨਾਂ ਦਾ ਕੱਚਾਪਨ ਖਤਮ ਹੋ ਜਾਏ। ਹੁਣ ਆਪਾਂ ਜੋ ਅਦਰਕ ਤੇ ਲਹਿਸੁਨ ਨੂੰ ਕੁੱਟ ਕੇ ਰੱਖਿਆ ਹੋਇਆ ਸੀ, ਜਾਂ ਤੁਸੀਂ ਪੇਸਟ ਵੀ ਪਾ ਸਕਦੇ ਹੋ ਅਦਰਕ ਲਸਣ ਦੀ, ਤੇ ਆਪਾਂ ਥੋੜ੍ਹਾ ਜਿਹਾ ਮੋਟਾ ਮੋਟਾ ਕੁੱਟ ਕੇ ਰੱਖਿਆ ਹੋਇਆ ਸੀ, ਕਰਸ਼ ਕੀਤਾ ਹੋਇਆ, ਤੇ ਆਪਾਂ ਅਦਰਕ ਲਸਣ ਪਾ ਕੇ ਥੋੜ੍ਹਾ ਜਿਹਾ ਭੁੰਨ ਲੈਣਾ ਹੈ ਤਾਂ ਜੋ ਲਸਣ ਚੰਗੀ ਤਰ੍ਹਾਂ ਕੁੱਕ ਹੋ ਜਾਏ ਤੇ ਉਹਦੀ ਕੱਚੀ ਸਮੈਲ ਬਿਲਕੁਲ ਖਤਮ ਹੋ ਜਾਏ। ਆਪਾਂ ਇਹਨੂੰ ਥੋੜ੍ਹੀ ਦੇਰ ਪਕਾਉਂਦੇ ਹਾਂ। ਜਦੋਂ ਹੀ ਆਪਣਾ ਲਸਣ ਅਦਰਕ ਪੱਕ ਜਾਏਗਾ, ਆਪਾਂ ਇਹਦੇ 'ਚ ਟਮਾਟਰ ਦੀ ਪਿਊਰੀ ਬਣਾ ਕੇ ਰੱਖੀ ਹੋਈ ਹੈ ਨਾ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਤੇ ਇਹਨੂੰ ਥੋੜ੍ਹੀ ਦੇਰ ਪਕਾਉਣਾ ਹੈ, ਤਾਂ ਜਿੰਨੀ ਦੇਰ ਤੱਕ ਸਾਡੇ ਜੋ ਟਮਾਟਰ ਨੇ ਨਾ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਤੇ ਟਮਾਟਰਾਂ ਨੂੰ ਜਲਦੀ ਪਕਾਉਣ ਦੇ ਲਈ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਗਰ ਨਮਕ ਪਾਈਏ ਨਾ ਤੇ ਜਲਦੀ ਪੱਕ ਜਾਂਦੇ ਨੇ, ਇਸ ਲਈ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਭਰ ਕੇ ਨਮਕ ਦਾ ਪਾਵਾਂਗੇ ਤਾਂ ਜੋ ਟਮਾਟਰ ਜਲਦੀ ਕੁੱਕ ਹੋ ਜਾਣ। ਥੋੜ੍ਹੀ ਦੇਰ ਇਹਨਾਂ ਟਮਾਟਰਾਂ ਨੂੰ ਵੀ ਅਸੀਂ ਚਲਾਵਾਂਗੇ ਲਗਾਤਾਰ, ਤੇ ਸਾਡੇ ਜੋ ਟਮਾਟਰ ਨੇ ਹੁਣ ਬਹੁਤ ਅੱਛੀ ਤਰ੍ਹਾਂ ਪੱਕ ਗਏ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਆਇਲ ਹੈ ਸੈਪਰੇਟ ਹੋ ਗਿਆ ਹੈ ਟਮਾਟਰਾਂ ਦੇ ਵਿੱਚੋਂ, ਮਸਾਲਾ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ ਸਾਡਾ। ਤੇ ਹੁਣ ਆਪਾਂ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ ਪਾਵਾਂਗੇ, ਅੱਧਾ ਛੋਟਾ ਚਮਚ ਆਪਾਂ ਹਲਦੀ ਦਾ ਪਾਊਡਰ ਪਾਵਾਂਗੇ ਤੇ ਅੱਧਾ ਹੀ ਛੋਟਾ ਚਮਚ ਦੇਗੀ ਮਿਰਚ ਜਾਂ ਕਸ਼ਮੀਰੀ ਲਾਲ ਮਿਰਚ ਪਾ ਸਕਦੇ ਹੋ ਰੰਗ ਦੇ ਲਈ। ਦੋ ਚਮਚ ਭਰ ਕੇ ਆਪਾਂ ਸੁੱਕੀ ਧਨੀਆ ਦਾ ਪਾਊਡਰ ਪਾ ਦੇਣਾ। ਧਨੀਆ ਦਾ ਪਾਊਡਰ ਪਾਉਣ ਦੇ ਨਾਲ ਜੋ ਨਿਊਟਰੀ ਹੈ ਨਾ ਬਹੁਤ ਹੀ ਟੇਸਟੀ ਤੇ ਅਲੱਗ ਫਲੇਵਰ ਆਉਂਦਾ ਹੈ।
ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਨਾ ਫਿਰ ਪਕਾ ਲਵਾਂਗੇ ਤਾਂ ਜੋ ਮਸਾਲੇ ਨੇ ਨਾ ਜਲਣ ਨਾ। ਤੇ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲੈਣਾ ਹੈਗਾ। ਮਸਾਲਾ ਚੰਗੀ ਤਰ੍ਹਾਂ ਦੇ ਭੁੱਜ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਜੋ ਧਨੀਆ ਹੁੰਦਾ ਉਹਦਾ ਹਰੀ ਵਾਲਾ ਡੰਡੀ ਉਹਨੂੰ ਯੂਜ਼ ਕਰਾਂਗੇ ਤੇ ਆਪਾਂ ਧਨੀਆ ਦੇ ਜੋ ਡੰਡੀ ਹੈ ਉਹਨੂੰ ਵੀ ਯੂਜ਼ ਕਰਾਂਗੇ ਤੇ ਉਹਦੀ ਪੱਤੀਆਂ ਨੂੰ ਵੀ। ਤੇ ਸਭ ਤੋਂ ਪਹਿਲਾਂ ਆਪਾਂ ਜੋ ਹਰਾ ਧਨੀਆ ਉਹਦੇ ਜੋ ਡੰਡੀ ਹੈ ਨਾ ਉਹਨੂੰ ਬਿਲਕੁਲ ਬਾਰੀਕ ਬਰੀਕ ਇਸੇ ਤਰ੍ਹਾਂ ਫਾਈਨ ਚੌਪ ਕਰ ਲੈਣਾ ਹੈ। ਤੇ ਜੋ ਸਾਡੇ ਕੋਲ ਦੂਸਰੇ ਧਨੀਆ ਦੇ ਪੱਤੇ ਹੈਗੇ ਆ ਉਹਨੂੰ ਅਸੀਂ ਬਾਅਦ ਵਿੱਚ ਲਾਸਟ 'ਤੇ ਯੂਜ਼ ਕਰਾਂਗੇ ਤੇ ਉਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਬਿਲਕੁਲ ਛੋਟਾ ਛੋਟਾ ਕੱਟ ਕੇ ਤੇ ਰੱਖ ਲੈਂਦੇ ਹੈਗੇ ਆ। ਤੇ ਹੁਣ ਜੋ ਸਾਡੇ ਕੋਲ ਧਨੀਆ ਦੀ ਸੀ ਜੋ ਡੰਡੀ ਕੱਟੀ ਹੈ ਨਾ, ਉਹਦੇ ਵਿੱਚ ਧਨੀਆ ਦਾ ਬਹੁਤ ਜ਼ਿਆਦਾ ਫਲੇਵਰ ਹੁੰਦਾ ਹੈ, ਉਹਨੂੰ ਤੁਸੀਂ ਯੂਜ਼ ਯੂਜ਼ ਕਰਿਆ ਕਰੋ। ਤੇ ਹੁਣ ਅਸੀਂ ਜੋ ਧਨੀਆ ਕੱਟ ਕੇ ਰੱਖਿਆ ਹੋਇਆ ਡੰਡੀ ਵਾਲਾ ਉਹ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਨਿਊਟਰੀ ਦੇ ਵਿੱਚ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨਸ ਤੇ ਫਲੇਵਰਸ ਨਾਲ ਭਰੇ ਹੁੰਦੀ ਹੈ। ਤੇ ਆਪਾਂ ਇਹਨੂੰ ਵੀ ਥੋੜ੍ਹੀ ਦੇਰ ਪਕਾ ਲੈਣਾ ਹੈ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਮੇਨ ਇਨਗਰੀਡੀਐਂਟਸ ਪਾਵਾਂਗੇ। ਆਪਾਂ ਅੱਧਾ ਕੱਪ ਇਹਦੇ ਵਿੱਚ ਦਹੀਂ ਦਾ ਪਾਵਾਂਗੇ। ਉਹਨੂੰ ਥੋੜ੍ਹਾ ਜਿਹਾ ਪਹਿਲੇ ਆਪਾਂ ਫੈਂਟ ਲੈਣਾ ਹੈ ਤੇ ਥੋੜ੍ਹਾ ਜਿਹਾ ਫੈਂਟਣ ਤੋਂ ਬਾਅਦ ਆਪਾਂ ਇਹਨੂੰ ਮਸਾਲੇ ਦੇ ਵਿੱਚ ਪਾ ਕੇ ਨਾ ਲਗਾਤਾਰ ਚਲਾਉਂਦੇ ਰਹਿਣਾ ਹੈ, ਵਿੱਚ ਬਿਲਕੁਲ ਨਹੀਂ ਰੁਕਣਾ, ਨਹੀਂ ਤਾਂ ਜਿਹੜਾ ਦਹੀਂ ਹੈ ਨਾ ਫਟ ਜਾਏਗਾ। ਜਦੋਂ ਹੀ ਆਪਾਂ ਦਹੀਂ ਯੂਜ਼ ਕਰਦੇ ਹਾਂ ਮਸਾਲੇ ਦੇ ਵਿੱਚ, ਉਹਨੂੰ ਥੋੜ੍ਹੀ ਦੇਰ ਲਗਾਤਾਰ ਆਪਾਂ ਚਲਾਉਣਾ ਹੁੰਦਾ ਹੈ। ਤੇ ਇਸੇ ਤਰ੍ਹਾਂ ਮੈਂ ਲਗਾਤਾਰ ਚਲਾਉਂਦੇ ਹੋਏ ਦਹੀਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਕੁੱਕ ਕਰ ਲਵਾਂਗੀ, ਜਦੋਂ ਤੱਕ ਕਿ ਜਿਹੜਾ ਆਇਲ ਹੈ ਸੈਪਰੇਟ ਨਹੀਂ ਹੋ ਜਾਂਦਾ ਤੇ ਦਹੀਂ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਹੋ ਮਸਾਲੇ ਦਾ ਕਲਰ ਕਿੰਨਾ ਵਧੀਆ ਆ ਗਿਆ ਦਹੀਂ ਪਾਉਣ ਦੇ ਨਾਲ ਤੇ ਦਹੀਂ ਵੀ ਪਰਫੈਕਟਲੀ ਕੁੱਕ ਹੋ ਗਿਆ ਤੇ ਸਾਡਾ ਨਿਊਟਰੀ ਦਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਚੀਨੀ ਪਾ ਰਹੀ ਹਾਂ, ਇੱਕ ਚੌਥਾਈ ਛੋਟਾ ਚਮਚ ਤੇ ਅੱਧਾ ਛੋਟਾ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਜੋ ਚੀਨੀ ਪਾਉਣ ਦੇ ਨਾਲ ਨਾ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ ਨਾ, ਇਹਦੇ ਨਾਲ ਜੋ ਇਹਦਾ ਬੈਲੈਂਸ ਹੈ ਨਾ ਖਟਾਈ ਦਾ ਉਹ ਥੋੜ੍ਹਾ ਜਿਹਾ ਹੋ ਜਾਏਗਾ ਸਹੀ। ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਇੱਕ ਕੱਪ ਭਰ ਕੇ ਪਾਣੀ ਪਾਵਾਂਗੇ। ਤੁਸੀਂ ਚਾਹੋ ਤਾਂ ਇਹ ਤੋਂ ਵੱਧ ਵੀ ਪਾ ਸਕਦੇ ਹੋ, ਤੁਸੀਂ ਅਗਰ ਗ੍ਰੇਵੀ ਵਾਲੀ ਹੋਰ ਬਣਾਉਣਾ ਚਾਹੁੰਦੇ ਹੋ ਨਾ ਦੋ ਕੱਪ ਜਾਂ ਉਸ ਤੋਂ ਵੱਧ ਵੀ ਪਾ ਸਕਦੇ ਹੋ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਕੁੱਕ ਕਰ ਲੈਣਾ। ਪਾਣੀ ਨੂੰ ਜਦੋਂ ਇੱਕ ਉਬਾਲ ਆ ਗਿਆ ਨਾ ਤੇ ਸਾਡਾ ਜੋ ਮਸਾਲਾ ਹੈ ਨਿਊਟਰੀ ਵਾਲਾ ਉਹ ਕੁੱਕ ਹੋ ਗਿਆ। ਹੁਣ ਆਪਾਂ ਇਹਦੇ 'ਚ ਜੋ ਬੋਇਲ ਕੀਤੇ ਹੋਏ ਆਪਣੇ ਸੋਇਆ ਚੰਕਸ ਤੇ ਗ੍ਰੈਨੂਅਲਸ ਨਹੀਂ ਨਿਊਟਰੀ, ਉਹਨੂੰ ਪਾ ਕੇ ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਇਹਦੇ ਵਿੱਚ ਭੁੰਨ ਲਵਾਂਗੇ ਨਿਊਟਰੀ ਨੂੰ। ਉਸ ਤੋਂ ਬਾਅਦ ਮਸਾਲੇ ਦੇ ਨਾਲ ਥੋੜ੍ਹੀ ਦੇਰ ਭੁੰਨਣਾ ਬਹੁਤ ਜ਼ਰੂਰੀ ਹੈ। ਤਾਂ ਆਪਾਂ ਇਹਨੂੰ ਪੰਜ ਮਿੰਟ ਲਈ ਜੋ ਨਿਊਟਰੀ ਹੈ ਨਾ ਇਹਨੂੰ ਮਸਾਲੇ ਦੇ ਨਾਲ ਭੁੰਨਾਂਗੇ, ਤਾਂ ਜੋ ਸਾਡੀ ਨਿਊਟਰੀ ਹੈ ਨਾ ਭੁੱਜੀ ਭੁੱਜੀ ਵਧੀਆ ਬਣੇਗੀ। ਤੇ ਆਪਾਂ ਤੇਜ਼ ਆਂਚ ਦੇ ਉੱਤੇ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਤੇ ਸਾਡੀ ਜੋ ਨਿਊਟਰੀ ਹੈ ਉਹ ਚੰਗੀ ਤਰ੍ਹਾਂ ਭੁੱਜ ਗਈ। ਹੁਣ ਇਹਦੇ ਵਿੱਚ ਆਪਾਂ ਜੋ ਧਨੀਆ ਪੱਤੀ ਕੱਟ ਕੇ ਰੱਖੀ ਹੋਈ ਸੀ ਨਾ ਉਹ ਪਾ ਦੇਵਾਂਗੇ ਲਾਸਟ ਦੇ ਉੱਤੇ। ਤੇ ਇਸ ਤਰ੍ਹਾਂ ਜੋ ਸਾਡੀ ਨਿਊਟਰੀ ਹੈ ਬਣ ਕੇ ਰੈਡੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ।
ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਜਿੰਜਰ ਜੂਲੀਅਨਸ ਪਾਵਾਂਗੇ, ਲੰਬੇ ਲੰਬੇ ਕੱਟੇ ਹੋਏ ਅਦਰਕ, ਅਤੇ ਉਹਦੇ ਲਈ ਆਪਾਂ ਅਦਰਕ ਨੂੰ ਛਿੱਲ ਲਿਆ ਤੇ ਇਸ ਤਰ੍ਹਾਂ ਬਰੀਕ ਬਰੀਕ, ਜਿਸ ਤਰ੍ਹਾਂ ਕਿ ਹਲਵਾਈ ਦੇ ਤੁਸੀਂ ਦੇਖਦੇ ਹੋ ਨਾ ਲੰਬੇ ਲੰਬੇ ਜੂਲੀਅਨਸ ਪਾਏ ਨੇ, ਆਪਾਂ ਬਿਲਕੁਲ ਉਸੇ ਤਰ੍ਹਾਂ ਹੀ ਅਦਰਕ ਦੇ ਜੂਲੀਅਨਸ ਇਸ ਤਰ੍ਹਾਂ ਲੰਬੇ ਲੰਬੇ ਕੱਟ ਲਵਾਂਗੇ ਅਤੇ ਆਪਾਂ ਉੱਤੋਂ ਤੋਂ ਇਹਦੇ ਵਿੱਚ ਪਾਵਾਂਗੇ ਇਹਨਾਂ ਨੂੰ ਇਸ ਤਰ੍ਹਾਂ ਕੱਚਾ ਹੀ ਉੱਪਰ ਤੋਂ ਆਪਾਂ ਅਖੀਰ 'ਤੇ ਧਨੀਆ ਦੇ ਨਾਲ ਹੀ ਪਾਵਾਂਗੇ, ਬਹੁਤ ਵਧੀਆ ਟੇਸਟ ਆਉਂਦਾ ਹੈ। ਅਤੇ ਸਾਡੀ ਜੋ ਨਿਊਟਰੀ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਅੰਮ੍ਰਿਤਸਰੀ ਸਟਾਈਲ 'ਚ ਆਪਾਂ ਬਣਾਈ ਹੈ। ਤੁਸੀਂ ਅਗਰ ਥੋੜ੍ਹੀ ਜਿਹੀ ਇਹਨੂੰ ਹੋਰ ਮਸਾਲੇਦਾਰ ਗਿੱਲੀ ਕਰਨਾ ਚਾਹੁੰਦੇ ਹੋ ਨਾ, ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਇਸਨੂੰ ਬੇਸਿਕ ਗ੍ਰੇਵੀ ਵਾਲੀ ਵੀ ਬਣਾ ਸਕਦੇ ਹੋ। ਅਤੇ ਸਾਡੀ ਜੋ ਨਿਊਟਰੀ ਉਹ ਹੁਣ ਰੈਡੀ ਹੋ ਗਈ। ਮੈਂ ਥੋੜ੍ਹੀ ਜਿਹੀ ਇਸੇ ਤਰ੍ਹਾਂ ਹੀ ਸੁੱਕੀ ਸੁੱਕੀ ਰੱਖ ਰਹੀ ਹਾਂ। ਇਹਦੇ ਲਈ ਇੱਕ ਸਪੈਸ਼ਲ ਡਬਲ ਤੜਕਾ ਤਿਆਰ ਕਰਾਂਗੇ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਨਾ, ਨਿਊਟਰੀ ਕੁਲਚੇ ਦੇ ਨਾਲ ਨਿਊਟਰੀ ਸਰਵ ਕੀਤੀ ਜਾਂਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਅਲੱਗ ਤੋਂ ਤੜਕਾ ਲਗਾਵਾਂਗੇ। ਵੈਸੇ ਸਾਡੀ ਜੋ ਨਿਊਟਰੀ ਹੈ ਰੈਡੀ ਹੋ ਗਈ ਹੈ ਅਤੇ ਆਪਾਂ ਉਹ ਤੜਕੇ ਦੇ ਲਈ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਯੂਜ਼ ਕਰਾਂਗੇ। ਮੈਂ ਸ਼ਿਮਲਾ ਮਿਰਚ ਲਈ ਹੈ ਅਤੇ ਗਾਜਰ ਲਈ ਹੈ। ਸ਼ਿਮਲਾ ਮਿਰਚ ਨੂੰ ਪਹਿਲੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਅਤੇ ਫਿਰ ਹਾਫ ਕਰਕੇ ਨਾ ਛੋਟੇ ਪੀਸਿਸ ਵਿੱਚ ਕੱਟ ਲਿਆ। ਇਸ ਤਰ੍ਹਾਂ ਦੀ ਲੱਛੇਦਾਰ ਸ਼ਿਮਲਾ ਮਿਰਚ ਵੀ ਆਪਾਂ ਕੱਟ ਲਈ ਹੈ ਅਤੇ ਥੋੜ੍ਹੀ ਗਾਜਰ ਲਈ। ਤੁਸੀਂ ਕੋਈ ਵਾਲੀ ਵੀ ਸਬਜ਼ੀ ਲੈ ਸਕਦੇ ਹੋ, ਆਪਸ਼ਨਲ ਨੇ, ਸੀਜ਼ਨਲ, ਕੋਈ ਵੀ ਬੰਦ ਗੋਭੀ ਵੀ ਪਾ ਸਕਦੇ ਹੋ, ਕੋਈ ਵੀ ਸਬਜ਼ੀ ਯੂਜ਼ ਕਰ ਸਕਦੇ ਹੋ। ਮੇਰੇ ਕੋਲ ਸ਼ਿਮਲਾ ਮਿਰਚ ਅਤੇ ਗਾਜਰ ਸੀ ਅਤੇ ਆਪਾਂ ਨੇ ਥੋੜ੍ਹੀ ਜਿਹੀ ਕੱਚੀ ਕੱਚੀ ਰੱਖਣਾ ਹੈ ਨਾ, ਤਾਂ ਜੋ ਮੂੰਹ ਦੇ ਵਿੱਚ ਅਖੀਰ ਦੇ ਵਿੱਚ ਕਰੰਚ ਆਏ, ਅਤੇ ਕਰੰਚ ਲਿਆਉਣ ਦੇ ਲਈ ਅਸੀਂ ਕੋਈ ਵੀ ਸਬਜ਼ੀਆਂ ਦੇ ਵਿੱਚ ਪਾਵਾਂਗੇ। ਅਤੇ ਆਪਾਂ ਗਾਜਰ ਅਤੇ ਸ਼ਿਮਲਾ ਮਿਰਚ ਨੂੰ ਲੰਬਾ ਲੰਬਾ ਕੱਟ ਲਿਆ। ਹੁਣ ਆਪਾਂ ਇਹਦੇ ਪਿਆਜ਼ ਉਹ ਵੀ ਲੰਬੇ ਲੰਬੇ ਸਲਾਈਸਿਸ ਵਿੱਚ ਕੱਟਣੇ ਆ, ਚਾਹੋ ਤਾਂ ਗੋਲ ਸਲਾਈਸਿਸ ਵਿੱਚ ਵੀ ਕੱਟ ਸਕਦੇ ਹੋ। ਅਤੇ ਥੋੜ੍ਹਾ ਜਿਹਾ ਮੇਰੇ ਕੋਲ ਹਰਾ ਪਿਆਜ਼ ਹੈ, ਉਹਨੂੰ ਮੈਂ ਥੋੜ੍ਹਾ ਜਿਹਾ ਇਸੇ ਤਰ੍ਹਾਂ ਬਿਲਕੁਲ ਛੋਟਾ ਛੋਟਾ ਕੱਟ ਲਵਾਂਗੀ। ਕੋਈ ਵਾਲੀਆਂ ਵੀ ਸਬਜ਼ੀਆਂ ਤੁਸੀਂ ਪਾ ਲੈਣਾ ਜੋ ਤੁਹਾਡੇ ਕੋਲ ਹੋਣਗੇ, ਪਰ ਸਬਜ਼ੀਆਂ ਪਾਉਣ ਨਾਲ ਜਾਂ ਅਗਰ ਡਬਲ ਤੜਕਾ ਲਗਾਓਗੇ ਨਾ, ਤਾਂ ਬਿਲਕੁਲ ਤੁਸੀਂ ਜਿਵੇਂ ਸਟਰੀਟ ਸਟਾਈਲ ਦੀ ਨਿਊਟਰੀ ਬਣਦੀ ਹੈ ਨਾ, ਉਹੀ ਬਣੇਗੀ। ਦੋ ਵੱਡੇ ਚਮਚ ਭਰ ਕੇ ਆਪਾਂ ਇਹਦੇ ਵਿੱਚ ਮੱਖਣ ਪਾਵਾਂਗੇ ਡਬਲ ਤੜਕਾ ਲਗਾਉਣ ਦੇ ਲਈ। ਪੈਨ ਦੇ ਵਿੱਚ ਦੋ ਚਮਚ ਆਪਾਂ ਜੋ ਮੱਖਣ ਹੈ ਨਾ, ਉਹਨੂੰ ਮੈਲਟ ਕਰ ਲਵਾਂਗੇ ਅਤੇ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਉਹਨੂੰ ਹਲਕਾ ਜਿਹਾ ਟੋਸ ਹੀ ਕਰਨਾ ਹੈ, ਪਕਾਉਣਾ ਨਹੀਂ ਹੈ, ਤਾਂ ਜੋ ਕੱਚਾਪਨ ਹਲਕਾ ਜਿਹਾ ਖਤਮ ਹੋ ਜਾਏ। ਬਸ ਇੰਨਾ ਕੁ ਹੀ ਟੋਸ ਕਰਨਾ ਹੈ ਇਹਨਾਂ ਨੂੰ। ਅਤੇ ਇਹ ਜਦੋਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਟੋਸ ਹੋ ਜਾਣ, ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਉਣੀ ਹੈ। ਇੱਕ ਚੌਥਾਈ ਛੋਟਾ ਚਮਚ ਭਰ ਕੇ ਕਸੂਰੀ ਮੇਥੀ ਦਾ ਪਾਵਾਂਗੇ, ਉਹਨੂੰ ਵੀ ਸਬਜ਼ੀਆਂ ਨਾਲ ਥੋੜ੍ਹਾ ਜਿਹਾ ਟੋਸ ਕਰਨਾ ਹੈ। ਬਸ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ ਅਤੇ ਸਾਡੀ ਜੋ ਨਿਊਟਰੀ ਹੈ ਥੋੜ੍ਹੀ ਜਿਹੀ ਕੁਆਂਟਿਟੀ ਵਿੱਚ ਆਪਾਂ ਪਾ ਕੇ ਅਤੇ ਇਸ ਤਰ੍ਹਾਂ ਇਹਦੇ ਨੂੰ ਮਿਕਸ ਕਰ ਲਵਾਂਗੇ ਤੜਕੇ ਦੇ ਨਾਲ। ਇਸ ਤਰ੍ਹਾਂ ਅਗਰ ਉੱਪਰ ਤੋਂ ਤੜਕਾ ਲਗਾਵਾਂਗੇ ਨਾ, ਬਹੁਤ ਹੀ ਟੇਸਟੀ ਬਣੇਗਾ। ਤੁਹਾਨੂੰ ਜਿੰਨੀ ਕੁਆਂਟਿਟੀ ਵਿੱਚ ਨਿਊਟਰੀ ਸਰਵ ਕਰਨੀ ਹੈ ਨਾ, ਉਨਾ ਕੁ ਤੁਸੀਂ ਤੜਕਾ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਸਾਡੀ ਸਟਰੀਟ ਸਟਾਈਲ ਦੀ ਅੰਮ੍ਰਿਤਸਰੀ ਨਿਊਟਰੀ ਬਣ ਕੇ ਰੈਡੀ ਹੋ ਗਈ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਖਟਾਈ ਲਈ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਵਾਂਗੇ।
ਤੇ ਤੁਸੀਂ ਇਸੇ ਤਰ੍ਹਾਂ ਹੀ ਅਗਰ ਲਾਸਟ ਤੇ ਡਬਲ ਤੜਕਾ ਲਗਾਓਗੇ ਨਾ, ਤੁਹਾਡੀ ਨਿਊਟਰੀ ਬਹੁਤ ਹੀ ਟੇਸਟੀ ਬਣੇਗੀ। ਵੈਸੇ ਜੋ ਅਸੀਂ ਬੇਸਿਕ ਘਰ ਵਿੱਚ ਬਣਾਉਂਦੇ ਆ ਫੁਲਕੇ ਦੇ ਨਾਲ ਖਾਣ ਲਈ, ਤਾਂ ਜਿਸ ਤਰ੍ਹਾਂ ਕਿ ਮੈਂ ਪਹਿਲੇ ਬਣਾਈ ਸੀ ਨਾ, ਤੁਸੀਂ ਉਸ ਤਰ੍ਹਾਂ ਵੀ ਬਣਾ ਕੇ ਤੇ ਦੇ ਸਕਦੇ ਹੋ। ਉਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਉਹਦੀ ਗ੍ਰੇਵੀ ਵੀ ਬਣਾ ਸਕਦੇ ਹੋ, ਗ੍ਰੇਵੀ ਵਾਲੀ ਨਿਊਟਰੀ ਵੀ। ਮੈਂ ਇਸ ਤਰ੍ਹਾਂ ਥੋੜ੍ਹੀ ਡਰਾਈ ਡਰਾਈ ਜਿਸ ਤਰ੍ਹਾਂ ਕਿ ਸਰਵ ਕੀਤੀ ਜਾਂਦੀ ਹੈ ਨਾ ਨਿਊਟਰੀ ਕੁਲਚੇ ਦੇ ਨਾਲ, ਉਸ ਤਰ੍ਹਾਂ ਸਰਵ ਕਰ ਰਹੀ ਹਾਂ। ਤੇ ਡਬਲ ਤੜਕਾ ਦੇ ਲਗਾਉਣ ਦੇ ਨਾਲ ਸਾਡੀ ਜੋ ਨਿਊਟਰੀ ਹੈ, ਉਹਦੀ ਤੁਸੀਂ ਦੇਖ ਸਕਦੇ ਹੋ ਲੁੱਕ ਕਿੰਨੀ ਅੱਛੀ ਆ ਰਹੀ ਹੈ। ਤੇ ਮੈਂ ਇਹਨੂੰ ਜੋ ਕੁਲਚੇ ਹੈ ਨਾ ਬਾਜ਼ਾਰੀ ਆਟਾ ਕੁਲਚਾ, ਉਹਦੇ ਨਾਲ ਸਰਵ ਕਰ ਰਹੀ ਹਾਂ। ਤੁਸੀਂ ਬ੍ਰੈਡ ਦੇ ਨਾਲ ਵੀ ਇਸ ਨੂੰ ਦੇ ਸਕਦੇ ਹੋ ਨਿਊਟਰੀ ਨੂੰ, ਜਾਂ ਫੁਲਕੇ, ਚਪਾਤੀ ਜਾਂ ਪਰੌਂਠੇ ਦੇ ਨਾਲ ਵੀ, ਤੇ ਜਾਂ ਪਾਓ ਹੈ ਨਾ, ਉਹਦੇ ਨਾਲ ਵੀ ਬਹੁਤ ਟੇਸਟੀ ਲੱਗਦੇ। ਇਸ ਤਰ੍ਹਾਂ ਦੀ ਨਿਊਟਰੀ ਬਣਾਈ ਹੈ ਨਾ, ਤੇ ਸਾਡੀ ਬਹੁਤ ਹੀ ਟੇਸਟੀ ਅੰਮ੍ਰਿਤਸਰੀ ਸਟਾਈਲ ਦੀ ਨਿਊਟਰੀ ਕੁਲਚੇ ਦੀ ਰੈਸਪੀ ਬਣ ਕੇ ਤਿਆਰ ਹੋ ਗਈ ਹੈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ।